ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਮੈਨੇ ਪਰਸੋਂ ਇੱਕ ਵੀਡੀਓ ਬਣਾਈ ਸੀ ਕਿ ਆਪਣੇ ਘਰੇ ਇੱਕ ਦਰਖਤ ਲਾਇਆ ਸੀਗਾ, ਵੀ ਮੈਨੂੰ ਇਸ ਦਰਖਤ ਦੀ ਤੇ ਮੇਰੇ ਪੰਜਾਬ ਨੂੰ ਇਹਨਾਂ ਦਰਖਤਾਂ ਦੀ ਬਹੁਤ ਲੋੜ ਆ। ਤੇ ਮੈਨੇ ਨਾਲ ਨਾਲ ਕਿਹਾ ਸੀਗਾ ਵੀ ਜਿਹੜਾ ਬੰਦਾ ਵੀ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰੂਗਾ, ਓਨੇ ਹੀ ਮੈਂ ਬੂਟੇ ਲਾਊਂਗਾ। ਲੋਕਾਂ ਨੇ 600 ਵੀਡੀਓ ਨੂੰ ਮਤਲਬ ਵਿਊ ਆਏ, ਦੇਖਿਆ ਲੋਕਾਂ ਨੇ, ਪਰ ਲਾਈਕ ਕਮੈਂਟ ਤਾਂ ਚਾਰ ਜਣਿਆਂ ਨੇ ਹੀ ਵੀਡੀਓ ਸ਼ੇਅਰ ਕੀਤੀ। ਉਹਨਾਂ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਲਾਈਕ ਕੀਤਾ, ਕਮੈਂਟ ਕੀਤਾ ਤੇ ਸ਼ੇਅਰ ਕੀਤਾ, ਠੀਕ ਹੈ। ਤੇ ਹੁਣ ਵੀ ਇਸ ਵੀਡੀਓ ਦੇ ਵਿੱਚ ਵੀ ਮੈਂ ਇਹੀ ਗੱਲ ਕਹਿਣਾ, ਜਿੰਨਾ ਤੁਸੀਂ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਆਉਣਗੇ, ਓਨੇ ਹੀ ਆਪਾਂ ਬੂਟੇ ਲਾਵਾਂਗੇ, ਠੀਕ ਹੈ। ਤੇ ਅੱਜ ਮੇਰੀ ਵੀਡੀਓ ਦੇ ਉੱਤੇ ਚਾਰ ਕਮੈਂਟ ਆਏ ਸੀਗੇ, ਚਾਰ ਸ਼ੇਅਰ ਆਏ ਸੀਗੇ ਤੇ ਆਪਾਂ ਉਹ ਚਾਰ ਬੂਟੇ ਅੱਜ ਲਾਉਣ ਵਾਸਤੇ ਚੱਲੇ ਆ। ਅਸੀਂ ਆ ਗਏ ਨਰਸਰੀ ਤੇ ਨਰਸਰੀ ਤੋਂ ਆ ਕੇ ਅਸੀਂ ਬੂਟੇ ਲੈ ਰਹੇ। ਜਿਸ ਬਾਈ ਤੋਂ ਬੂਟੇ ਲੈਣ ਆਏ ਸੀਗੇ, ਉਹਨਾਂ ਨੇ ਇਹ ਕਿਹਾ, ਕਹਿੰਦੇ ਹਾਲੇ ਗਰਮੀ ਬਹੁਤ ਪੈ ਰਹੀ ਹੈ, ਬੂਟੇ ਸੁੱਕ ਜਾਣਗੇ, ਤੁਸੀਂ ਰਹਿਣ ਦਿਓ। ਪਰ ਅਸੀਂ ਕਿਹਾ ਵੀ ਅੱਜ ਲਾ ਕੇ ਜਾਣੇ ਨੇ। ਫਿਰ ਇਸ ਬਾਈ ਨੇ ਸਾਨੂੰ ਚਾਰ ਬੂਟੇ ਦਿੱਤੇ, ਉਹ ਵੀ ਫ੍ਰੀ। ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ। ਚਾਰ ਬੂਟੇ ਬਾਈ ਨੇ ਫ੍ਰੀ ਦਿੱਤੇ। ਵੈਸੇ ਅਸੀਂ ਤਾਂ ਇਹਨੂੰ ਪੈਸਿਆਂ ਨੂੰ ਕਿਹਾ ਸੀਗਾ, ਇਹਨੇ ਲਿੱਤੇ ਨਹੀਂ ਹੈਗੇ। ਕਹਿੰਦਾ ਤੁਹਾਡੀ ਸ਼ੁਰੂਆਤ ਆ, ਤੁਸੀਂ ਬਹੁਤ ਵਧੀਆ ਕੰਮ ਕਰਨ ਲੱਗੇ ਹੋ, ਤਾਂ ਇਹ ਮੇਰੇ ਵੱਲੋਂ ਚਾਰ ਬੂਟੇ ਫ੍ਰੀ ਲੈ ਜਾਓ, ਠੀਕ ਹੈ। ਬਾਈ ਨੇ ਸਾਨੂੰ ਇੱਕ ਅੰਬ ਦਾ ਬੂਟਾ, ਦੋ ਡੇਕ ਦੇ ਤੇ ਇੱਕ ਛਾਂ ਵਾਲਾ ਬੂਟਾ, ਆਮ ਜਿਹੜਾ ਘਰਾਂ ਦੇ ਵਿੱਚ ਲੱਗਿਆ ਵਾ ਹੁੰਦਾ ਏ, ਉਹ ਚਾਰ ਬੂਟੇ ਦਿੱਤੇ। ਅਸੀਂ ਚਾਰੇ ਬੂਟੇ ਲੈ ਕੇ ਆਪਣੀ ਮਸਜਿਦ ਕੰਨੀ ਨੂੰ ਹੋ ਗਏ ਫਿਰ, ਤੇ ਮਸਜਿਦ ਦੇ ਵਿੱਚ ਅਸੀਂ ਬੂਟੇ ਲਾਏ। ਇਹ ਬੂਟੇ ਲਾਉਣ ਦਾ ਮਕਸਦ, ਅਸਲ ਗੱਲ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਦੇਖੋ, ਪੰਜਾਬ ਦੇ ਵਿੱਚ ਨਸ਼ੇ ਤਾਂ ਬਹੁਤ ਚੱਲ ਰਹੇ ਨੇ, ਕਿਉਂਕਿ ਕੋਈ ਚੰਗੀ ਚੀਜ਼ ਨੂੰ ਸਰਾਹਵੇ ਤਾਂ ਗੱਲ ਬਣਦੀ ਆ। ਇਸ ਕਰਕੇ ਮੈਂ ਇਹਨਾਂ ਮੁੰਡਿਆਂ ਨੂੰ ਕਿਹਾ ਵੀ ਦੇਖੋ, ਬਹੁਤ ਬੁਰਾ ਹਾਲ ਆ ਆਪਣੇ ਪੰਜਾਬ ਦਾ। ਇੱਕ ਤਾਂ ਗਰਮੀ ਕਰਕੇ ਬੁਰਾ ਹਾਲ ਆ, ਦੂਜਾ ਨਸ਼ਿਆਂ ਕਰਕੇ। ਵੀ ਆਪਾਂ ਅਗਰ ਕਿਸੇ ਕੰਮ ਤੇ ਲੱਗਾਂਗੇ, ਕੋਈ ਚੰਗਾ ਕੰਮ ਕਰਾਂਗੇ, ਤਾਂ ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਰਹਾਂਗੇ। ਮੇਰਾ ਤੁਹਾਨੂੰ ਇਹੀ ਕਹਿਣਾ ਹੈ ਵੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰੋ, ਕਿਉਂਕਿ ਮੈਂ ਮੁੰਡਿਆਂ ਨੂੰ ਵੱਧ ਤੋਂ ਵੱਧ ਹੌਸਲਾ ਦੇ ਕੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਚਲਾ ਕੇ ਇਹਨਾਂ ਨੂੰ ਅੱਗੇ ਨੂੰ ਹੋਰ ਇਹੋ ਜਿਹੇ ਵਧੀਆ ਕੰਮ ਲਾਵਾਂ। ਕਿਤੇ ਪਾਣੀ ਪਾ ਜਾਂਦਾ, ਕਿਤੇ ਬੂਟੇ ਲਾਤੇ। ਦੇਖੋ, ਇੰਨੀ ਗਰਮੀ ਪੈ ਰਹੀ ਹੈ, ਦੁਪਹਿਰ ਦਾ ਟਾਈਮ ਆ 12-1 ਵਜੇ ਦਾ, ਫਿਰ ਵੀ ਮੈਂ ਇਹਨਾਂ ਨੂੰ ਲੈ ਕੇ ਆਇਆ ਵੀ ਚਲੋ ਆਪਾਂ ਬੂਟੇ ਲਾਣੇ ਨੇ। ਬੜੀ ਹੀ ਮਿਹਨਤ ਨਾਲ ਇਹਨਾਂ ਨੇ ਮੁੰਡਿਆਂ ਨੇ ਕੰਮ ਕਰਿਆ। ਇਹ ਬਾਈ ਗੂਗਨ ਆ, ਠੀਕ ਹੈ, ਇਹਨੇ ਬੜੀ ਮਿਹਨਤ ਕੀਤੀ। ਇਹ ਮਿੱਟੀ ਡਾਕਰ ਹੋਈ ਪਈ ਹੈ ਜਿਹੜੀ ਪੱਟ ਰਿਹਾ ਏ, ਤੁਸੀਂ ਆਪ ਦੇਖ ਸਕਦੇ ਹੋ, ਕਹੀ ਚਲਾਣੀ ਵੀ ਔਖੀ ਹੋਈ ਪਈ ਆ। ਧਰਤੀ ਪਾਣੀ ਤੋਂ ਬਿਨਾਂ ਤਰਸ ਰਹੀ ਆ, ਕਿਉਂਕਿ ਮੀਂਹ ਵੀ ਨਹੀਂ ਪੈ ਰਿਹਾ। ਤੇ ਅੱਗੇ ਤੁਸੀਂ ਦੇਖੋ, ਦੂਜੇ ਬਾਈਆਂ ਨੇ ਵੀ ਬੜੀ ਸਪੋਰਟ ਕੀਤੀ। ਉਹ ਬਾਈ ਪਾਣੀ ਲਾ ਰਿਹਾ, ਇੱਕ ਕਹਿੰਦਾ ਮੈਂ ਖੁਰਪਾ ਲੈ ਕੇ ਦੂਜੇ ਲੋਟ ਟੋਆ ਪੱਟਣ ਲੱਗ ਗਿਆ। ਗਰਮੀ ਕਰਕੇ ਬਹੁਤ ਬੁਰਾ ਹਾਲ ਹੋਇਆ ਪਿਆ ਸੀਗਾ।
ਬਾਈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰੋਗੇ ਤਾਂ ਅਸੀਂ ਓਨੇ ਹੀ ਬੂਟੇ ਹੋਰ ਲਾਵਾਂਗੇ। ਪੰਜਾਬ ਨੂੰ ਹਰਿਆ ਭਰਿਆ ਕਰਨ ਲਈ ਤੁਸੀਂ ਸਾਡਾ ਸਹਿਯੋਗ ਦਿਓ। ਦੇਖੋ, ਅਸੀਂ ਤੁਹਾਤੋਂ ਕੋਈ ਬੂਟਾ ਨਹੀਂ ਮੰਗਦੇ, ਕੋਈ ਪੈਸਾ ਨਹੀਂ ਮੰਗਦੇ, ਕੁਛ ਨਹੀਂ ਮੰਗਦੇ। ਅਸੀਂ ਤਾਂ ਸਿਰਫ ਇਹੀ ਕਹਿੰਦੇ ਹਾਂ ਵੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਬੂਟੇ ਅਸੀਂ ਆਪ ਲਾਵਾਂਗੇ, ਆਪਣੇ ਪੱਲਿਓਂ ਲਾਵਾਂਗੇ। ਜਿੱਥੇ ਸਾਨੂੰ ਜਗ੍ਹਾ ਮਿਲੀ, ਉੱਥੇ ਲਾਵਾਂਗੇ। ਤੁਸੀਂ ਜਗ੍ਹਾ ਵੀ ਦੇ ਸਕਦੇ ਹੋ, ਕਮੈਂਟ ਕਰੋ ਵੀ ਇੱਥੇ ਲਾ ਸਕਦੇ ਹਾਂ ਪਟਿਆਲੇ ਏਰੀਏ ਦੇ ਵਿੱਚ। ਬਾਕੀ ਲਵੇ ਲਵੇ ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਹੈ, ਅਸੀਂ ਵੱਧ ਤੋਂ ਵੱਧ ਬੂਟੇ ਲਾਵਾਂਗੇ।